ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ, ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਦੋ ਐਨੀਮਲ ਸੇਲ ਆ ਜੀ, ਇੱਕ ਤਾਜੀ ਸੂਈ ਜਰਸੀ, ਇੱਕ ਗੱਭਣ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਸੇਵਕ ਸਿੰਘ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਸੌ ਇਕਤਾਲੀ ਜ਼ੀਰੋ ਚੁਤਾਲੀ ਜ਼ੀਰੋ ਚਾਰ।
ਠੀਕ ਆ ਬਾਈ, ਇੱਕ ਨੰਬਰ ਬਾਈ ਗੱਭਣ ਤੋਂ ਸ਼ੁਰੂ ਕਰ ਲਾਂਗੇ। ਸੂਆ ਕਿੰਨਵਾਂ ਜੀ ਇਹ?
ਇਹ ਪਹਿਲਾ ਸੂਆ ਹੀ ਆ ਬਈ।
ਦੰਦੋ ਜੀ?
ਦੰਦੋਂ ਬਈ ਇਹ ਛੱਗ ਦੇ ਚੱਕਦੀ ਆ ਇਹ।
ਠੀਕ ਆ ਬਾਈ, ਦਿਨ ਕਿੰਨੇ ਲੈ ਜੂ ਬਾਈ?
ਹਾਂਜੀ, ਦਿਨ ਤਾਂ ਬਈ ਦੋ ਤਿੰਨ ਦਿਨ ਲਊਗੀ ਇਹ।
ਠੀਕ ਆ ਜੀ, ਕਿੰਨਾ ਕੁ ਪਾਜੂ ਬਾਈ ਦੁੱਧ?
ਹਾਂਜੀ, ਦੁੱਧ ਪਾ ਦੂਗੀ ਸੋਲਾਂ ਸਤਾਰਾਂ ਲੀਟਰ।
ਠੀਕ, ਤੋਰ ਕੇ ਦਿਖਾ ਦੀ ਵੀਰ। ਪੂਰੇ ਵੱਡੇ ਹਵਾਨੇ ਦੀ ਪਹਿਲਾ ਸੂਆ ਜੀ, ਛਿੱਗ ਦੇ ਦੰਦ ਚੱਕਦੀ ਆ। ਹਵਾਨਾ ਬਹੁਤ ਟੌਪ ਦਾ ਤਿਆਰ ਕਰੀ ਬੈਠੀ ਕਰਮ ਵਾਲੀ, ਐਚ ਐਫ ਗਾਈਆਂ ਵਾਂਗੂ ਫਸਿਆ ਪਿਆ ਪੱਟਾਂ 'ਚ। ਬਾਕੀ ਦੋ ਚਾਰ ਦਿਨ ਬਾਈ ਦੱਸਦਾ ਡੇਟ ਮੁਤਾਬਕ ਹੀ ਪਏ ਆ। ਬਾਕੀ ਪਸ਼ੂਆਂ ਦਾ ਪਤਾ ਨਹੀਂ ਹੁੰਦਾ, ਜੇ ਜੀ ਲਾ ਜੇ ਤਾਂ ਦੋ ਦਿਨ ਵੱਧ ਵੀ ਲੈ ਜਾਂਦਾ ਤੇ ਜੇ ਕਈ ਵਾਰ ਓਪਰਾ ਕਰਕੇ ਦੋ ਦਿਨ ਘੱਟ ਵੀ ਲੈ ਜਾਂਦਾ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗਿਆ ਮੋੜ ਲਿਆ ਵੀਰ, ਹੱਥੀਂ ਚਵਾਈ ਵਾਲਾ ਥਣ ਆ। ਨੇੜੇ ਤੋਂ ਆਪਾਂ ਦਿਖਾ ਦਿੰਨੇ ਆ ਜੀ, ਚੈੱਕ ਕਰੋ। ਥਣਾਂ ਦੀ ਓਕੇ ਆ ਬਾਈ?
ਹਾਂਜੀ ਹਾਂ ਬਈ, ਓਕੇ ਆ।
ਠੀਕ ਆ, ਥਣਾਂ ਦੀ ਓਕੇ ਆ। ਅਠਾਰਾਂ ਉੱਨੀ ਕਿਲੋ ਬਾਈ ਦਸ ਦਾ ਦੁੱਧ ਪਾਜੂ, ਜਿਹੜੇ ਹਿਸਾਬ ਨਾਲ ਤਿਆਰੀ ਆ, ਕੋਈ ਬਾਹਲਾ ਵੀ ਨਹੀਂ, ਕਿਉਂਕਿ ਹਵਾਨਾ ਬਹੁਤ ਸੋਹਣਾ ਤਿਆਰ ਕਰੀ ਬੈਠੀ ਆ, ਆਪਦੇ ਵਿੱਤ ਨਾਲੋਂ ਵੀ ਵੱਡਾ ਤਿਆਰ ਕਰੀ ਬੈਠੀ ਆ। ਬਾਕੀ ਇੰਨਾ ਦੁੱਧ ਬਾਹਲਾ ਨਹੀਂ, ਮੇਨ ਗੱਲ ਹੁੰਦੀ ਸੇਵਾ ਦੀ, ਜੇ ਵੀਰ ਕੋਈ ਵੱਧ ਕਰ ਲੂ, ਹੋ ਸਕਦਾ ਪਲੱਸ ਹੀ ਲੈ ਲੇ। ਦੁੱਧ ਮੱਝਾਂ ਵਰਗਾ ਹੀ ਹੋਊਗਾ ਕਰਮ ਵਾਲੀ ਦਾ, ਫੈਟ ਵੀ ਚੰਗੀ ਆਊਗੀ। ਚਾਰੇ ਥਣ ਗੈਪ ਤੇ ਆ, ਹੱਥੀਂ ਚਵਾਈ ਵਾਲੇ ਤੇ ਠੰਡੀ ਸੀਲ ਬਾਈ ਦੱਸਦਾ ਪੂਰੀ ਆ। ਇਹਦਾ ਮੁੱਲ ਬਾਈ ਜਾਇਜ਼ ਆ ਜੀ।
ਇਹਦਾ ਮੁੱਲ ਬਈ ਬਵੰਜਾ ਪੰਜਾਹ ਹਜ਼ਾਰ ਦੀ ਦੇਵਾਂਗੇ।
ਤੇ ਮੁੱਲ ਬਾਈ ਬਵੰਜਾ ਹਜ਼ਾਰ ਰੁਪਈਆ ਕਰਦੇ, ਬਾਈ ਕਹਿੰਦਾ ਪੰਜਾਹ ਹਜ਼ਾਰ ਦੀ ਵੱਛੀ ਦੇ ਦਾਂਗੇ, ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਜੀ। ਦੋ ਨੰਬਰ ਜਰਸੀ, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਅੱਜ ਨਾ ਸੁਬਾਹ ਸੂਈ ਹੈਗੀ ਤੇ ਬੱਚਾ ਇਹਦਾ ਵੀ ਜਾਣੀ ਕਿ ਵੀਹ ਕੁ ਮਿੰਟ ਹੀ ਜਿਉਂਦਾ ਰਿਹਾ ਵਿਚਾਰਾ ਤੇ ਚੜ੍ਹਾਈ ਕਰ ਗਿਆ ਜੀ।
ਠੀਕ ਹੈ ਜੀ। ਚੜਾਈ ਪਾਣੀ ਪੂਣੀ ਪੈ ਗਿਆ ਮੂੰਹ 'ਚ ਬਾਈ?
ਬਈ ਰੱਬ ਜਾਣਦਾ ਹੀ ਕੀ ਹੋਇਆ ਗਾ, ਐਵੇਂ ਆਪਾਂ ਕਹਿ ਦਈਏ। ਤੇ ਹਾਂ, ਵੱਛਾ ਵੱਛਾ ਜੀ, ਵੱਛਾ।
ਠੀਕ ਜੀ। ਮੈਂ ਕੀ ਸੀ, ਬੱਚਾ ਸੀਗੇ ਵੱਛੀ? ਮਗਰ ਵੱਛਾ ਸੀ ਜੀ।
ਹਾਂ ਵੱਛਾ। ਬਾਕੀ ਇਹ ਤਾਂ ਮੰਨ ਕੇ ਚੱਲੋ ਜੀ ਕਰਮ ਵਾਲੇ ਨੇ, ਇਹਨਾਂ ਦੇ ਤਾਂ ਕਰਮਾਂ 'ਚ ਧੱਕੇ ਹੀ ਹੁੰਦੇ ਆ, ਇਹਨੇ ਤਾਂ ਊਂ ਵੀ ਛੱਡ ਹੀ ਦੇਣਾ ਸੀ ਅਗਲੇ ਨੇ।
ਚਲੋ ਹਾਂਜੀ, ਬੱਚਾ ਤਾਂ ਕੋਈ ਸਾਂਭਦਾ ਵੀ ਨਹੀਂ ਬਈ, ਬਾਕੀ ਜੇ ਵੱਛੀ ਹੁੰਦੀ ਤਾਂ ਚੱਲ ਫੇਰ ਵੀ ਹੁੰਦਾ, ਬੱਚਾ ਸਾਂਭਦਾ ਵੀ ਨਹੀਂ।
ਹਾਂ ਹਾਂ ਹਾਂ
ਪਰ ਚਲੋ ਜਿਵੇਂ ਲਿਖੀ ਸੀ ਵਿਚਾਰੇ ਦੀ, ਵੀਹ ਕੁ ਮਿੰਟ ਬਾਈ ਦੱਸਦਾ, ਉਸ ਤੋਂ ਬਾਅਦ ਐਕਸਪਾਇਰੀ ਹੋ ਗਿਆ।
ਹਾਂ
ਤੇ ਬੋਲਾ ਕੱਢਿਆ ਬਈ ਥੋੜਾ ਘਣਾ?
ਹੂੰ ਹਾਂ, ਬੋਲਾ ਕੱਢਿਆ ਬਈ, ਤਿੰਨ ਲੀਟਰ ਬੋਲਾ ਚੋਇਆ ਗਾ ਜੀ।
ਠੀਕ ਹੈ, ਥਣਾਂ ਦੀ ਓਕੇ ਆ ਜੀ?
ਓਕੇ ਓਕੇ ਆ ਜੀ। ਹਾਂ,
ਤੋਰ ਕੇ ਦਿਖਾ ਦੀ ਵੀਰ। ਸੂਆ ਕਿੰਨਵਾਂ ਬਾਈ?
ਸੂਆ ਇਹਦਾ ਦੂਜਾ ਬਈ।
ਠੀਕ ਹੈ, ਜੇਰ ਪੈਣੀ ਹਜੇ ਬਾਕੀ ਹੈ।
ਜੇਰ ਪੈਣੀ ਬਾਕੀ ਆ ਬਈ।
ਠੀਕ ਹੈ ਜੀ। ਸੂਆ ਦੂਜਾ, ਦੋ ਢਾਈ ਲੀਟਰ ਬੋਲਾ ਕੱਢ ਲਿਆ, ਬੱਚਾ ਐਕਸਪਾਇਰੀ ਹੋ ਗਿਆ, ਬੱਚਾ ਸੀਗਾ ਜੀ, ਲੜ ਚੱਲਿਆ ਵਾ, ਜੇਰ ਦਾ ਪੈ ਜੂਗੀ ਹੋਰ ਘੰਟੇ ਤੀਕਰ ਪੈ ਜੂ, ਵੀਡੀਓ ਅਪਲੋਡ ਹੋਣ ਤੋਂ ਪਹਿਲਾਂ ਵੀ ਪੈ ਸਕਦੀ ਆ।
ਜੇਰ ਤਾਂ ਲੜ, ਹਾਂ ਲੜ ਚੱਲੇ।
ਬਈ ਵੀਡੀਓ ਕਵਰ ਕਰ ਲਈ ਚੰਗਾ ਜਦੋਂ ਜੇਰ ਪੈ ਗਈ, ਕਿਉਂਕਿ ਬਾਅਦ ਚ ਬੰਦਾ ਕੋਈ ਆਉਂਦਾ ਤੇ ਉਹ ਦੇਖ ਲੈਂਦਾ।
ਹਾਂ ਹਾਂਜੀ ਹਾਂਜੀ ਬਾਈ ਜ਼ਰੂਰ। ਹੂੰ
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗਿਆ, ਹੱਥੀਂ ਚਵਾਈ ਵਾਲਾ ਥਣ। ਕਿੰਨਾ ਕੁ ਪਾਜੂ ਬਈ ਦੁੱਧ?
ਦੁੱਧ ਪਾ ਦੂਗੀ ਬਈ ਇਹ ਅਠਾਰਾਂ ਵੀਹ ਲੀਟਰ ਦੁੱਧ ਪਾ ਦੂਗੀ।
ਠੀਕ ਹੈ ਜੀ।
ਹਾਂਜੀ ਹਾਂ ਭਲਾਂ ਤਾਂ ਬਈ ਹੋ ਹੀ ਜਾਂਦੇ ਆ ਸੂਏ ਫਿਰ।
ਬਾਕੀ ਥੋੜੀਆਂ ਭਲਾਂ ਕਰੀ ਫਿਰਦੀ ਆ ਬਈ, ਹੋ ਹੀ ਜਾਂਦੀ ਆ ਪਹਿਲੇ ਦੂਜੇ ਸੂਏ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗਿਆ, ਹੱਥੀਂ ਚਵਾਈ ਵਾਲਾ ਥਣ ਆ ਜੀ।
ਹਾਂ
ਬਾਕੀ ਫੈਟ ਵੀ ਇਹਨਾਂ ਦੀ ਚੰਗੀ ਆਉਂਦੀ ਹੁੰਦੀ ਆ, ਗਰਮੀ ਕਰਮ ਵਾਲੀਆਂ ਮਨਾਉਂਦੀਆਂ ਨੇ, ਜਰਸੀ ਮੱਝਾਂ 'ਚ ਗਿਣਿਆ ਜਾਂਦਾ ਦੁੱਧ ਦਾ। ਸੋਹਣਾ ਹਵਾਨਾ ਵੱਡਾ ਤਿਆਰ ਕਰੀ ਬੈਠੀ ਆ। ਇਹਦਾ ਜਾਇਜ਼ ਜਿਹਾ ਮੁੱਲ ਬਾਈ?
ਇਹ ਆਪਾਂ ਦੇ ਤਰਵੰਜਾ ਹਜ਼ਾਰ ਦੀ ਬਈ, ਮਾਨ ਤਾਨ ਕਰ ਦਾਂਗੇ ਬਈ।
ਹੋ ਜੂ ਮਾਨ ਤਾਨ ਜੀ? ਠੀਕ ਆ, ਮੁੱਲ ਬਾਈ ਇਹਦਾ ਤਰਵੰਜਾ ਹਜ਼ਾਰ ਰੁਪਈਆ ਕਰਦੇ ਆ, ਬਾਕੀ ਬਾਈ ਕਹਿੰਦਾ ਉਹਦੇ ਚੋਂ ਮਾਣ ਤਾਣ ਕਰ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਜੀ। ਧੰਨਵਾਦ ਜੀ।